ਲਾਗੋਂ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਥੋੜੀ ਮਾੜੀ ਜਿਹੀ ਗਾੜੀ ਕਰ ਦੇ ਐ ਨੂੰ ਥੋੜੀ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਆ।
ਨਹੀਂ, ਮੈਂ ਉਹਦਾ ਦੁੱਧ ਨਾ ਲਾਉਣਾ ਹੋਵੇ ਥੋੜੀ।
ਨਹੀਂ ਹੈਂ,
ਹੈਲੋ।
ਐ ਨੂੰ ਮਾੜੀ ਜਿਹੀ ਕਰ।
ਕਿੰਨੇ ਆਉਣਾ ਉਹ?
ਹਾਂਜੀ, ਅੰਮ੍ਰਿਤਸਰ ਆ ਜੀ।
ਇਹਨਾਂ ਇੱਥੇ ਦੁੱਧ ਲਾਉਣਾ ਜੀ।
ਅੱਛਾ, ਨਹੀਂ, ਆਪਾਂ 10 ਮਿੰਟ ਚੱਲ ਜਾਣਾ,
ਹਾਂਜੀ ਹਾਂਜੀ।
ਹੈਂ, ਰੋਟੀ ਰਾਟੀ ਨਹੀਂ ਖਾਣੀ?
ਆਪਾਂ ਮਿਲ ਕੇ ਚੱਲ ਜਾਣਾ। ਨਹੀਂ ਨਹੀਂ, ਕੋਈ ਚੱਕਰ ਨਹੀਂ ਆ। ਹਾਂ, ਇਹ ਬੇਟਾ ਤੁਹਾਡਾ?
ਜਗਾ। ਹਾਂਜੀ ਹਾਂਜੀ ਹਾਂਜੀ।
ਅੱਛਾ,
ਹੋਰ ਜਿਹੜਾ ਇਹ ਗਿਆ ਇੱਕ ਵੀ ਹਾਂਜੀ 8-9 ਮਹੀਨੇ ਹੋ ਗਏ ਗਏ ਨੂੰ।
ਹਾਂ। ਅੱਛਾ, 9-10 ਮਹੀਨੇ ਹੋ ਗਏ ਆ ਘਰੋਂ ਗਏ ਨੂੰ।
ਇਹ ਗਏ ਨੂੰ ਤਾਂ ਸਾਨੂੰ ਅਸੀਂ ਤੇ ਇੱਥੇ ਲੱਭਦੇ ਰਹੇ, ਇਹ ਹੀ ਡੇਰੇ ਡਾਰੇ ਜਾਂਦਾ ਏ, ਰਗੜਾ ਰੁਗੜਾ ਪੀਂਦਾ ਏ।
ਅੱਛਾ ਅੱਛਾ, ਹਾਂ।
ਐ ਮੈਂ ਤੁਹਾਨੂੰ ਝੂਠ ਮਾਰਾਂ ਤੇ ਅਸੀਂ ਆਹ ਕਿਤੇ ਡੇਰੇ ਡਾਰੇ ਬੈਠਾ ਹੋਣਾ। ਉਹ ਪਰਸੋਂ ਪਰਸੋਂ ਹੈਂ,
ਘਰ ਚ ਕੌਣ, ਘਰ ਚ ਕੌਣ ਆ? ਘਰ ਚ ਕੌਣ ਕੌਣ ਇਹਦੇ?
ਘਰ 'ਚ ਮਾਂ ਵੀ ਹੈਗੀ, ਪਿਓ ਵੀ ਆ, ਤੇ ਭਰਾ ਆ, ਭਰਜਾਈ ਆ।
ਤੁਸੀਂ ਕੀ ਲੱਗਦੇ, ਤੁਸੀਂ ਕੀ ਲੱਗਦੇ?
ਮੈਂ ਪਿਤਾ ਮੈਂ ਪਿਤਾ ਪਿਤਾ ਹਾਂਜੀ।
ਤਾਇਆ? ਅੱਛਾ, ਪਿਤਾ ਜੀ। ਅੱਛਾ ਅੱਛਾ
ਇਹ ਸਾਨੂੰ ਉਦੋਂ ਵੀਡੀਓ 'ਚ ਮੈਂ ਇੱਕ ਦਿਨ ਹੋ ਗਿਆ ਇਧਰੋਂ ਮੂਲੇ ਚੱਕ ਲਉ, ਸਾਰੇ ਲੱਭਦਾ ਆਇਆ ਮੈਂ, ਇਹ ਮੈਨੂੰ ਲੱਭਾ ਨਹੀਂ।
ਅੱਛਾ ਅੱਛਾ, ਠੀਕ ਆ।
ਉਹ ਡੇਰੇ ਵਾਲੇ ਆਂਦੇ ਇੱਥੇ ਵੜਦਾ ਹੀ ਨਹੀਂ, ਆਉਂਦਾ ਹੀ ਨਹੀਂ ਉਹ।
ਇਹ ਤਾਂ ਬਾਬਾ ਬਾਰਡਰ ਏਰੀਆ ਤੁਰਿਆ ਫਿਰਦਾ।
ਇਹ ਫਿਰ ਜਿੱਦਣ ਤੁਸੀਂ ਉਦਣ ਵੀਡੀਓ ਬਣਾ ਕੇ ਖੜੀ ਨਾ, ਉਦਣ ਫਿਰ ਮੈਨੂੰ ਅਸੀਂ ਵੇਖੀ ਤੇ ਫੇਰ ਪਤਾ ਲੱਗਾ ਵੀ ਇਹਦੇ ਉਹ ਗਾੜੀ ਆਹੋ, ਉਹ ਮੋਟਰਸਾਈਕਲ ਤੇ ਲਾ ਗਿਆ ਤੇ
ਹਾਂ, ਆ ਜਾ ਨਾਲ। ਅੱਛਾ ਅੱਛਾ, ਕਿਹੜਾ ਘਰ, ਕਿਹੜਾ ਵਾ? ਅੱਗੇ ਆ। ਅੱਛਾ, ਵਾਹਿਗੁਰੂ।
ਗੱਡੀ ਖਰਾਬ ਹੋ ਗਈ, ਗੱਡੀ ਖਰਾਬ।
ਹਾਂਜੀ, ਨਹੀਂ, ਗੱਡੀ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਉੱਥੇ ਕੋਈ ਆ ਗਿਆ ਸੀ ਆਸ਼ਰਮ ਦੇ ਵਿੱਚ।
ਅੱਛਾ ਅੱਛਾ।
ਹਾਂ, ਫਿਰ ਕੋਈ ਸੰਗਤ ਸੁੰਗਤ ਆਉਂਦੀ ਰਹਿੰਦੀ, ਫਿਰ ਔਖਾ ਸੀਗਾ।
ਤੇ ਅਸੀਂ ਮੈਂ ਆਂਦੇ ਸੀ ਅੱਧੇ ਘੰਟੇ 'ਚ ਆ ਜਾਣਾ, ਜਿਉਂ ਅਸੀਂ ਦੇਖਣ ਲੱਗੇ।
ਅੱਛਾ, ਚਲੋ ਧੰਨਵਾਦ।
ਤੇ
ਜੋ ਮੈਨੂੰ ਪਾਇਆ ਜੋ ਮਣ ਕਰੀ।
ਹਾਂ, ਜਬਨ ਖਿਡਾਰੀ ਆ। ਇੱਥੇ ਪਿੱਛੇ ਹੋ ਜਾਣਾ, ਪਿੱਛੇ ਜਾ ਤੂੰ, ਆ ਜਾ, ਪਿੱਛੇ ਜਾ ਤੂੰ, ਮਗਰੋਂ ਜਾ। ਹਾਂ, ਇੰਨਾ ਕੱਟਣਾ ਪੈਣਾ ਹੁਣ। ਵੀਡੀਓ ਨਾ ਬੰਦ ਕਰੀ।
ਹਾਂਜੀ,
ਹਾਂ, ਕੁਛ ਨਹੀਂ ਇਹਨੂੰ ਆਖਣਾ ਮੁੰਡੇ ਨੂੰ। ਕਿਹੜਾ ਘਰ ਬਾਪੂ?
ਆਓ ਜੀ, ਆਵੇ ਮੋਟਰਸਾਈਕਲ ਦੇ ਨਾਲ ਪਿੱਛੇ ਉਹ ਖਲੋਤੀ ਇਹਦੀ ਮਾਤਾ।
ਅੱਛਾ, ਆਹ ਵਾਲਾ। ਅੱਛਾ, ਮੰਮੀ ਆ।
ਆ ਜਾ, ਆਵੇ ਇਹ ਪੋਤਰੀ ਆ, ਇਹ ਨਿੱਕੇ ਮੁੰਡੇ ਦੀ ਆ।
ਅੱਛਾ ਅੱਛਾ, ਪੋਤਰੀ ਆ। ਅੱਛਾ ਅੱਛਾ, ਵਾਹਿਗੁਰੂ।
ਉਹ ਮੇਰੇ ਮਗਰ ਪੈਂਦੇ ਜਾਂਦੀ, ਮੈਨੂੰ ਲੈ ਕੇ ਜਾ। ਮੈਂ ਤੁਰਿਆ ਆਉਣਾ।
ਮਾਤਾ ਖੁਸ਼ ਹੋ ਗਈ। ਹੂੰ।
ਇੱਧਰ ਹੋ ਜਾ ਰਾਜੂ, ਆਏ ਨੂੰ ਹੋ ਬਾਹਰ
ਕੌਣ ਹੋ?
ਇਹ ਮੰਮੀ।
ਤੇ ਮੰਮੀ ਆ?
ਹਾਂਜੀ।
ਹਾਂ
ਆ
ਹਾਂ, ਆ ਜਾਓ। ਹੋਰ ਮਾਤਾ ਠੀਕ ਠਾਕ ਜੀ? ਇਹ ਘਰ ਆਪਣਾ?
ਹਾਂਜੀ ਹਾਂਜੀ। ਤੇ ਮਾਤਾ ਮਾੜਾ ਮਾੜਾ ਜਿਹਾ ਹੈਗਾ ਜੀ।
ਹਾਂ, ਚਲੋ।
ਕੁੜੀਆਂ ਤੁਹਾਨੂੰ ਪਤਾ ਸ਼ਹਿਰਾਂ 'ਚ ਕੁੜੀ ਹੈ ਵੀ ਜਗ੍ਹਾ।
ਹਾਂਜੀ,
ਹਾਂਜੀ, ਬੈਠੋ।
ਬਸ ਬੈਠੇ ਬੈਠੇ ਤੂੰ ਦੱਸ, ਤੂੰ ਬਹਿ ਜਾ ਮੇਰਾ ਵੀਰ। ਆ ਜਾਓ ਮਾਤਾ ਜੀ, ਆ ਜਾਓ, ਆ ਜਾਓ।
ਲਿਆਓ, ਆ ਜਾ, ਬਹਿ ਜਾਓ।
ਬੈਠੋ ਤੁਸੀਂ, ਬੈਠੋ।
ਨਹੀਂ ਨਹੀਂ, ਤੁਸੀਂ
ਕੋਈ ਗੱਲ ਨਹੀਂ ਬਾਬਾ ਜੀ, ਬੈਠੇ। ਮਾਤਾ ਜੀ ਆ ਜਾਓ ਇੱਥੇ।
ਮੈਂ ਗਾਂ ਲੰਘ ਗਿਆ ਗਾਂ, ਉਹ ਉੱਥੇ ਚੱਲ।
ਹੂੰ, ਇੱਥੇ ਆ ਜਾਓ ਮਾਤਾ ਜੀ, ਇੱਥੇ ਆ ਜਾਓ, ਇੱਥੇ ਬਹਿ ਜਾਓ। ਕਦੋਂ ਕਦੋਂ ਮਾਤਾ ਜੀ ਗਿਆ ਘਰੋਂ ਇਹ?
ਇਹ ਅੱਠ ਤੁਹਾਨੂੰ ਦੱਸਿਆ, ਇਹ ਗਿਆ ਜੇ ਗੁਰੂ ਨਾਨਕ ਸਾਹਿਬ ਦਾ ਹੈਗਾ ਤੇ ਜਨਮ ਦਿਹਾੜਾ, ਉਦੋਂ ਦਾ ਗਿਆ ਜੀ।
ਇੱਥੇ ਇੱਥੇ ਬਹਿ ਜਾਓ।
8 9 10 ਮਹੀਨੇ ਹੀ ਹੋ ਗਏ ਹਿਸਾਬ ਨਾਲ।
ਅੱਛਾ, ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਫੇਰ ਆਉਣ ਵਾਲਾ।
ਆਹੋ, ਉਦੋਂ ਦਾ ਗਿਆ ਜੀ।
ਅੱਛਾ, ਤੁਹਾਡਾ ਭਲਾ ਹੈ।
ਉਦੋਂ ਠੰਡ ਗਈ ਸੀ ਮਾੜੀ ਜੀ, ਉਦੋਂ ਦਾ ਗਿਆ ਤੇ ਹੁਣ ਉਦੋਂ ਦਾ ਹੁਣ ਆਇਆ ਜੀ।
ਅੱਛਾ,
ਤੇ ਹੁਣ ਵੇਖਿਆ ਅਸੀਂ, ਸਾਨੂੰ ਮਿਲਿਆ ਹੀ ਨਹੀਂ।
ਤੇ ਪਤਾ ਪੁਤਾ ਨਹੀਂ ਕਿਤੇ?
ਅਸੀਂ ਕਰਦੇ ਰਹੇ ਪਤਾ ਕਿ ਤੁਹਾਨੂੰ ਦੱਸਿਆ ਵੀ ਇਹ ਜ਼ਿਆਦਾ ਡੇਰੇ ਡਾਰੇ ਜਾਂਦਾ ਸੀ, ਰਗੜਾ ਰੁਗੜਾ ਪੀਂਦਾ ਸੀ ਤੇ ਅਸੀਂ ਆਖਦੇ ਡੇਰੇ ਹੋਣਾ।
ਅੱਛਾ। ਹੂੰ
ਤੇ ਡੇਰੇ ਮੈਂ ਪਰਸੋਂ ਲੱਭ ਕੇ ਆਇਆ ਇੱਧਰ ਹਿੰਮਤਪੁਰੇ ਮੋਲੇ ਚੱਕ ਵੱਲ ਸਾਰੇ ਲੱਭਦਾ ਆਇਆ ਤੇ ਉਹ ਆਂਦੇ ਇੱਥੇ ਵੜਦਾ ਹੀ ਨਹੀਂ, ਇੱਥੇ ਆਇਆ ਨਹੀਂ ਕਦੀ।
ਹੂੰ। ਹਾਂ,
ਉਹ ਅਸੀਂ ਆਨੇ ਹਾਂ ਕਦੀ ਜੱਟਾਂ ਜੁੱਟਾਂ ਦੇ ਕਾਬੂ ਆ ਗਿਆ ਜਾਂ ਆਇਆ।
ਆਇਆ ਸੀ ਕਾਬੂ ਇਹ? ਹਾਂ, ਦੱਸਦਾ ਹੋਵੇ ਆਪ ਖੁਦ ਦੱਸਦਾ, ਕਹਿੰਦਾ ਕਿ 2-3 ਮਹੀਨੇ ਮੈਂ ਕਿਸੇ ਦੇ ਪੱਠੇ ਪਾਏ ਘਰੇ, ਠੀਕ ਹੈ ਜੀ, ਤੇ ਬਾਅਦ ਵਿੱਚ ਉਹ ਖਣੀ ਪਤਾ ਨਹੀਂ ਕੁੱਟਦੇ ਸੀ, ਮਾਰਦੇ ਜਾਂ ਕਿੱਦਾਂ, ਫਿਰ ਉੱਥੋਂ ਭੱਜ ਗਿਆ।
ਆਹ ਹਾਂ ਹਾਂ। ਤੇ ਉਹ ਫਿਰ ਤੁਹਾਨੂੰ ਤੁਸੀਂ ਨਹੀਂ ਉਹਦੇ ਕੋਲ ਗਏ ਉਹਨਾਂ ਕੋਲ?
ਹਾਂ, ਨਹੀਂ ਸਾਨੂੰ ਨਾ ਗਾਂਹ ਦੀ ਗਾਂਹ ਕਿਤੋਂ ਮਿਲਿਆ ਵਾ, ਮਤਲਬ ਕਿ ਹੋ ਸਕਦਾ ਕਿ ਉੱਥੋਂ ਕਿਤੇ ਭੱਜ ਆਏ।
ਅੱਛਾ, ਆਹੋ, ਉਹ ਜਿੱਥੇ ਆ ਨਾ ਇਹ ਪਿੰਡ ਫੜਿਆ ਗਿਆ ਜਿੱਥੇ ਜੱਟਾਂ ਨੇ ਫੜਿਆ, ਉੱਥੇ ਮੇਰਾ ਇਹਦੇ ਮਾਮੇ ਦਾ ਮੁੰਡਾ ਵਿਆਹਿਆ ਉੱਥੇ।
ਹਾਂਜੀ ਹਾਂਜੀ। ਕਿਹੜੇ ਪਿੰਡ?
ਉਹ ਜਿਹੜਾ ਉਦੋਵਾਲ ਕੀ ਉਹਦਾ ਨਾਂ ਜੇ ਉਹ, ਆਹੋ, ਮਸਤਗੜੀ ਵਿਆਹਿਆ ਉਹ।
ਇਹਨੂੰ ਤਾਂ ਮਸਤਗੜੋਂ ਲੈ ਕੇ ਆਇਆ ਮੈਂ। ਅੱਛਾ,
ਅਸੀਂ ਉੱਥੇ ਉਰੇਲੇ ਬੰਨੇ ਉਹ ਹੈਗੀ ਵਿਹਲਾ ਜਿਹਾ ਥਾਂ, ਉੱਥੇ ਅਸੀਂ ਜੰਨੇ ਗਏ ਹਾਂ,
ਡਰੇਨ ਡਰੇਨ। ਹੂੰ।
ਜੰਨੇ ਗਏ ਹਾਂ ਤੇ ਉੱਥੇ ਉਹ ਪਿੰਡ ਦੇ ਵਿੱਚ ਨਹੀਂ ਗਏ, ਉਹ ਕਿਤੇ ਬਾਹਰ ਉਹਨਾਂ ਸਕੂਲ 'ਚ ਕੀਤਾ ਸੀ।
ਤੇ ਇਹ ਕਿੱਦਾਂ ਦਿਮਾਗੀ ਕੀ ਹਿਸਾਬ ਕਿਤਾਬ ਹੈ?
ਦਿਮਾਗ ਇਹੋ ਹੀ ਤੈਨੂੰ ਦੱਸਿਆ ਵੀ ਰਗੜਾ ਰੂਗੜਾ ਪੀਂਦਾ ਸੀ ਤੇ ਦਿਮਾਗ ਥੋੜ੍ਹਾ ਜਿਹਾ ਇਹਦਾ ਹੌਲਾ ਹੋ ਗਿਆ, ਵੀ ਜਿਸ ਤਰ੍ਹਾਂ ਖੁਸ਼ਕ ਨਹੀਂ ਹੋ ਜਾਂਦਾ ਖੁਸ਼ਕ।
ਅੱਛਾ। ਹਾਂ,
ਉਸ ਤਰ੍ਹਾਂ ਵੀ ਲੰਬਾਰੀਆਂ ਬਣਾਉਂਦੇ ਆ, ਕੱਪੜੇ ਰੱਖਣ ਵਾਲੀਆਂ।
ਇਹ
ਕਦੋਂ ਦਾ ਇਦਾਂ ਹੋਇਆ ਇਹ?
ਇਹ ਹੋਈ ਵਾਹਵਾ ਚਿਰ ਹੀ ਹੋ ਗਏ, ਤੇ ਬਸ 2 ਕੁ ਸਾਲ ਹੀ ਹੋ ਗਏ।
ਅੱਛਾ, 2 ਸਾਲ ਤੋਂ ਇੱਦਾਂ।
ਨਹੀਂ ਉਸ ਤਰ੍ਹਾਂ ਸਹੀ ਆ, ਅਲਮਾਰੀਆਂ ਬਣਾਉਂਦੇ ਆ।
ਕਿੱਦਾਂ ਵਿਆਹ ਹੈ ਕਿ? ਅੱਛਾ, ਅਲਮਾਰੀਆਂ।
ਇਹਦਾ ਛੋਟਾ ਭਰਾ ਵੀ, ਇਹ ਵੀ
ਅੱਛਾ, ਇਹ ਵੀ ਅਲਮਾਰੀਆਂ ਬਣਾਉਂਦਾ ਸੀ?
ਆਹੋ ਨਾਲ ਜਾਂਦੇ ਆ ਤੇ ਇਕੱਠੇ ਲਾਉਂਦੇ।
ਦੱਸਦਾ ਸੀ ਇਹ।
ਆਹੋ, 500-500 ਲੈਂਦੇ, 1000 ਰੁਪਈਆ ਲੈਂਦੇ ਦੋਵੇਂ ਹੀ ਕੰਮ ਤੇ। ਇਹ ਤੈਨੂੰ ਆਖਿਆ ਵੀ ਜਦੋਂ ਉਹ ਉਖੜ ਗਿਆ ਨਾ, ਜਦੋਂ ਨਿਕਲ ਗਿਆ ਘਰੋਂ, ਮੁੜ ਕੇ ਫਿਰ ਆਇਆ ਹੀ ਨਹੀਂ ਵਾਪਸ।
ਤੇ ਵਿਆਹ ਹੋਇਆ ਵੀ ਦਾ?
ਇਹਦਾ ਨਹੀਂ, ਇਹਨੇ ਕਰਾਇਆ ਹੀ ਨਹੀਂ ਆ।
ਅੱਛਾ ਅੱਛਾ।
ਇਹਦੇ 'ਚ ਕਰਾ ਲੈਂਦਾ ਤੇ ਇਹਦੇ ਇਹਦੇ ਜਿੱਡੇ ਨਿਆਣੇ ਹੋਣੇ ਵੀ ਇਹ ਘੱਟੋ ਘੱਟ ਨਹੀਂ ਤੇ 30 35 ਸਾਲ, 40 ਸਾਲਾਂ ਦਾ ਹੋ ਗਿਆ ਹੋਣਾ, 40 ਸਾਲਾਂ ਦਾ।
ਅੱਛਾ ਅੱਛਾ। ਅੱਛਾ ਅੱਛਾ।
ਤੇ ਇਹ ਹਿਸਾਬ ਲਾ ਲਓ ਵੀ ਏੜੇ ਏੜੇ ਇਹਦੇ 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 ਜਿੱਡੇ ਨਿਆਣੇ ਹੋ ਜਾਣੇ।
ਇਹ
ਜਿਹੜਾ ਛੋਟਾ ਮੁੰਡਾ ਇਹਦਾ ਭਰਾ ਆ, ਉਹਦੇ ਉਹਦੇ ਜਿਹੜੇ ਤੇ ਇਹਦੇ ਉਹਦੇ ਭਤੀਜੇ ਹੋ ਜਾਣੇ ਤੇ ਨਾ ਉਹਨਾਂ ਨੂੰ ਪਤਾ ਲੱਗਣਾ ਵੀ ਚਾਚਾ ਕਿਹੜਾ ਤੇ ਭਤੀਜੇ ਕਿਹੜੇ ਆ।
ਅੱਛਾ ਅੱਛਾ। ਹੂੰ।
ਲਿਆ ਦੇ ਪਾਣੀ ਲਿਆ।
ਸ਼ੁਕਰ ਕਰੋ ਇਹ ਜਿਹੜਾ ਆਇਆ ਵਾ ਕਿਸੇ ਚੰਗੇ ਭਰਾ ਦੇ ਹੱਥ ਆਇਆ।
ਹਾਂਜੀ ਹਾਂਜੀ, ਆਹੋ, ਉਹ ਤੇ ਕੱਖ ਵੀ ਚੰਗੇ ਦੇ ਆ ਗਿਆ
ਹਾਂ, ਤੇ ਜੇਕਰ ਗਲਤ ਦੇ ਹੱਥ ਆ ਜਾਂਦਾ ਤੇ ਹੋ ਸਕਦਾ ਵੀ ਹੋਰ ਟਾਈਮ ਲੱਗ ਜਾਂਦਾ।
ਉਹਨਾਂ। ਹਾਂ
ਹੋਰ ਭੈਣੇ ਸਤਿ ਸ਼੍ਰੀ ਅਕਾਲ। ਭਾਬੀ ਇਹਦੇ?
ਹਾਂਜੀ, ਤੇ ਇਹ ਵੱਡਾ ਆ ਤੇ ਉਹ ਛੋਟਾ ਹੈ।
ਹਾਂ। ਅੱਛਾ ਅੱਛਾ ਜੀ, ਚਲੋ ਸ਼ੁਕਰ ਆ।
ਹਾਂ,
ਤੇ ਅੱਜ ਫਿਰ ਬੱਚਾ ਮਿਲਿਆ ਹੈ, ਕਿੱਦਾਂ ਦਾ ਲੱਗਦਾ ਅੱਜ?
ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੈਂ, ਖੁਸ਼ ਆ ਮਾਤਾ?
ਹਾਂ, ਮੈਂ ਨਾ ਅਸੀਂ ਕੱਲ ਪਰਸੋਂ ਦੇ ਪਰੇਸ਼ਾਨੀ।
ਹਾਂ ਹਾਂ, ਤੁਸੀਂ ਤੇ ਮਿਲੇ ਨਹੀਂ ਮੁੰਡੇ ਨੂੰ ਤੇ।
ਮਿਲਿਆ ਹੀ ਨਹੀਂ ਤੇ
ਹਾਂ, ਇਹ ਕੌਣ ਹੈ? ਆ ਕੌਣ ਆ?
ਮੰਮੀ ਪਤਾ
ਤੇਰੀ ਮੰਮੀ ਆ? ਇਹ ਤੇ ਮੇਰੀ ਮੰਮੀ ਆ। ਇਹ ਤੇ ਮਾਤਾ ਜੀ ਉੱਥੇ ਭੈਣੇ, ਇਹ ਜਿੱਥੇ ਇਹਨੂੰ ਅਸੀਂ ਲੈ ਕੇ ਆਂਦਾ ਸੀ ਨਾ, ਇਹ ਪੂਰਾ ਪਾਕਿਸਤਾਨ ਦੇ ਬਾਰਡਰ ਤੇ ਸੀਗਾ।
ਹਾਂ, ਆਹੋ ਉਹ ਆ।
ਇਹਦੀ ਕਿਸਮਤ ਇਹਦੀ ਚੰਗੀ ਆ ਕਿ ਰਾਤ ਨੂੰ ਜਿੱਥੇ ਤੁਰਿਆ ਫਿਰਦਾ ਸੀ, ਜੇ ਉਹ ਵੀਰ ਨਾਲ ਲੈ ਕੇ ਆਉਂਦੇ ਨਾ ਤੇ ਮਿਲਟਰੀ ਵਾਲੇ ਦੇਖ ਲੈਂਦੇ ਤੇ ਉਹ ਗੋਲੀ ਮਾਰ ਸਕਦੇ ਸੀ ਇਹਦੇ। ਕੋਈ ਵੀ ਇਹਦੀ ਮਤਲਬ ਕਿ ਵੈਲਿਊ ਨਹੀਂ ਪੈਣੀ, ਕੋਈ ਇਹਦਾ ਮਤਲਬ ਕਿ ਦਸ ਧੁੱਖ ਨਹੀਂ, ਤੁਹਾਨੂੰ ਸਾਰੀ ਉਮਰ ਨਹੀਂ ਨਿਕਲਣੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਉਹਦਾ
ਉੱਥੋਂ ਵੀਰ ਚੁੱਕ ਕੇ ਇਹਨੂੰ ਲੈ ਕੇ ਆਏ, ਆਪਣੇ ਘਰੇ ਰੱਖਿਆ ਤੇ ਫਿਰ ਇਹਨੇ ਦੱਸਿਆ ਕਿ ਮੈਂ ਕਿਸੇ ਦੇ ਘਰੇ 2-3 ਮਹੀਨੇ ਪੱਠੇ ਪਾਉਂਦਾ ਰਿਹਾ ਸੀਗਾ।
ਉਹਨੇ ਬੜਿਆ ਉਹ ਕੀਤੀ
ਹਾਂ।
ਇਹ ਏਦਾਂ ਕਰਦਾ ਹੁੰਦਾ, ਕਹਿੰਦਾ ਹੁੰਦਾ ਅਸੀਂ ਆਨੇ ਹੁੰਦੇ ਨਾ ਜਾਈ ਜਾਂਦਾ ਹੁੰਦਾ।
ਸੀ ਵੀਡੀਓ ਬਣਾਈ ਸੀ ਮੁੰਡੇ ਦੂਜੇ ਨੇ।
ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਕੰਮ ਤੇ ਚੱਲਾਂ ਵਾਂ ਕਿਸੇ ਦੇ ਨਾਲ, ਮੈਂ ਕੰਮ ਤੇ ਚੱਲਾਂ, ਘਰੇ ਵੀ ਇਸ ਤਰ੍ਹਾਂ ਕਹਿ ਕੇ ਜਾਂਦਾ ਹੁੰਦਾ।
ਆਵਾਜ਼ ਮਾਰ ਕੇ ਚੱਲ ਜਾਂਦਾ ਸੀ।
ਹੁਣ ਬੇਨਤੀ ਮੇਰੀ ਇਹ ਆ ਤੁਹਾਡੇ ਅੱਗੇ ਕਿ ਰੱਬ ਨਾ ਕਰੇ ਕੱਲ੍ਹ ਨੂੰ ਫੇਰ ਕਿਤੇ ਘਰੋਂ ਚੱਲ ਜੇ, ਕਿਉਂਕਿ ਹਰ ਵਾਰੀ ਚੰਗੇ ਬੰਦੇ ਨਹੀਂ ਮਿਲਦੇ। ਇਹਦਾ ਮਾਤਾ ਜੀ ਇਹਦਾ ਆਪਦਾ ਨੰਬਰ ਨਾ ਤੁਸੀਂ ਇਹ ਇਹਦੇ ਗੁੱਟ ਤੇ ਜਾਂ ਇੱਥੇ ਉੱਤੇ ਖਣਵਾ ਜ਼ਰੂਰ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਹੁਣ 8ਵੀਂ 9ਵੀਂ ਮਹੀਨੇ ਆਇਆ ਮਾਤਾ ਦੇ ਨਾ ਅੱਖਾਂ 'ਚ ਮਾਤਾ ਦੇ ਪਾਣੀ ਵੀ ਆ ਗਿਆ, ਪਰ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਇਹੋ ਜਿਹੀ ਗੱਲ ਨਾ ਕੋਈ ਹੋਵੇ।
ਹੋਰ
ਮਾਤਾ ਜੀ ਨੂੰ ਕੁਛ ਤੇ ਹੁੰਦਾ ਹੋਊਗਾ ਜਦੋਂ ਘਰੇ ਦੀਦਾ ਨਹੀਂ ਹੈਗਾ।
ਤੇ ਹੋਰ
ਹਾਂ
ਆਹੋ, ਤੇ ਜਵਾਨ ਧੀ ਪੁੱਤ ਆ ਜੇ ਹਾਂਜੀ, ਨਿੱਕਾ ਵੀ ਹੋਵੇ, ਨਿੱਕੇ
ਹੁੰਦਾ ਹੀ ਆ। ਆਈ ਤੇ ਆਖਣਾ ਵੀ ਡੇਰੇ ਤੇ ਗਿਆ, ਅਸੀਂ ਤੇ ਆਖਣਾ ਵੀ ਡੇਰੇ ਤੇ ਗਿਆ,
ਹਾਂਜੀ। ਹਾਂ,
ਨਿੱਕਾ ਨਿੱਕਾ ਵੀ ਹੋਵੇ, ਨਿੱਕੇ ਤੋਂ ਹੀ ਵੱਡਾ
ਸਾਨੂੰ ਗਾੜੀ ਥੋੜਾ ਪਤਾ ਲੱਗਣਾ।
ਤੇ ਡੇਰੇ ਤੋਂ ਪਤਾ ਨਹੀਂ ਕੀਤਾ?
ਹੁੰਦਾ।
ਗਿਆ ਸੀ ਇਹਦਾ ਡੈਡੀ ਵੀ ਉਹ ਉਧਰ ਜਿੱਥੇ
ਕਿਹੜੇ ਡੇਰੇ ਤੇ?
ਇੱਧਰ
ਝਬਾਲ ਰੋਡ ਤੇ ਰਹਿੰਦਾ,
ਅੱਛਾ ਅੱਛਾ
ਅਮੂਲੇ ਚੱਕ ਵਾਲੇ ਤੁਹਾਨੂੰ ਦੱਸਣ ਡਏ, ਇੱਧਰ ਤੇ ਤੁਸੀਂ ਆਉਂਦੇ ਆਂਦੇ
ਮੂਲੇ ਚੱਕ ਵੱਲ ਤੇ ਇੱਧਰ ਵੀ ਜਾਂਦਾ ਕਦੇ।
ਅੱਛਾ।
ਨਹੀਂ ਆ, ਜਿਹੜਾ ਬੰਨੂ ਨਾਲ ਜਾਂਦੀ ਨਹੀਂ ਝੋਨੇ ਮੰਡੀ।
ਤੁਸੀਂ ਹੁਣ ਇਦਾਂ ਕਰਨਾ ਵਾ ਕਿ ਆਪਦਾ ਨੰਬਰ ਇਹਦੇ ਇੱਥੇ ਜਾਂ ਇੱਥੇ ਇਹਦਾ ਖਣਵਾ ਜ਼ਰੂਰ ਦਿਓ, ਇਹ ਬੇਨਤੀ ਆ।
ਅੱਛਾ,
ਉਹਨੇ 500 ਕੁ ਰੁਪਈਆ ਲੈਣਾ ਤੁਹਾਡੇ ਤੋਂ, ਮੇਰੇ ਹਿਸਾਬ ਨਾਲ ਜਿਹੜੇ ਟੈਟੂ ਜਿਹੇ ਨਹੀਂ ਬਣਾਉਂਦੇ ਉਹਨਾਂ ਨੇ 400-500 ਰੁਪਈਆ ਲੈਣਗੇ।
ਹਾਂ ਹਾਂ, ਅੱਛਾ,
ਨੰਬਰ ਆਪਦਾ ਜ਼ਰੂਰ ਖਣਵਾ ਦਿਓ, ਨਾਲ ਲਿਖ ਦਿਓ ਆਨੰਦਗੜ੍ਹ ਤੇ ਪਿੰਡ ਦਾ ਆਪਦਾ ਸ਼ਹਿਰ ਦਾ ਨਾਮ ਲਿਖ ਦਿਓ ਬਸ।
ਹਾਂ,
ਆਨੰਦਗੜ੍ਹ ਹੀ ਪੈਂਦਾ ਨੇ?
ਨਾਨਗੜ੍ਹ, ਹਾਂਜੀ ਹਾਂਜੀ।
ਅੰਨਗੜ੍ਹ, ਅੰਨਗੜ੍ਹ। ਹਾਂਜੀ, ਚਲੋ ਧੰਨਵਾਦ। ਹਾਂਜੀ ਸੰਗਤ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵੀਰ ਦੀ ਵੀਡੀਓ ਪਾਈ ਸੀ ਮਸਤਗੜ੍ਹ ਪਿੰਡ, ਜ਼ਿਲ੍ਹਾ ਤਰਨਤਾਰਨ, ਇਹ ਮਸਤਗੜ੍ਹ ਖੇਮਕਰਨ ਦੇ ਲਾਗੇ ਪੈਂਦਾ, ਉੱਥੋਂ ਇਸ ਵੀਰ ਨੂੰ ਹੀ ਲੈ ਕੇ ਆਏ ਸੀਗੇ। ਤੇ ਮੈਂ ਧੰਨਵਾਦ ਕਰਦਾ ਵਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਨੂੰ ਲਿਆ ਕੇ ਆਪਣੇ ਘਰ ਰੱਖਿਆ। ਉਸ ਤੋਂ ਬਾਅਦ ਸਾਨੂੰ ਫੋਨ ਕੀਤਾ ਕਿ ਵੀਰੇ ਇੱਦਾਂ ਕੋਈ ਮੈਂਟਲੀ ਡਿਸਟਰਬ ਵੀਰ ਵਾ ਤੇ ਬਾਰਡਰ ਏਰੀਏ ਤੁਰਿਆ ਫਿਰਦਾ ਵਾ, ਰੱਬ ਨਾ ਕਰੇ ਕੋਈ ਇਹਨੂੰ ਪੁਲਿਸ ਵਾਲੇ ਜਾਂ ਕੋਈ ਇਹਨੂੰ ਆਰਮੀ ਵਾਲੇ ਇਹਨੂੰ ਸ਼ੂਟ ਕਰ ਸਕਦੇ ਆ, ਕਿਉਂਕਿ ਇਹ ਫਿਰਦਾ ਸੀ ਡੇਂਜਰ ਜ਼ੋਨ 'ਚ ਫਿਰਦਾ ਸੀਗਾ, LOC ਦੇ ਲਾਗੇ ਫਿਰਦਾ ਸੀਗਾ। ਤੇ ਚਲੋ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ। ਉਸ ਤੋਂ ਬਾਅਦ ਅਸੀਂ ਨੈੱਟ 'ਤੇ ਵੀਡੀਓ ਪਾਈ ਤੇ ਇੱਥੋਂ ਹੀ ਪਿੰਡ ਤੋਂ ਵੀਰ ਕਵਰ ਵੀਰ ਆ, ਕਵਰ ਵੀਰੋ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਵਰ ਪੀਜ਼ਨ ਵਾਲੇ ਆ। ਉਹਨੇ ਵੀਡੀਓ ਵੇਖ ਕੇ ਮੇਰੇ ਨਾਲ ਸੰਪਰਕ ਕੀਤਾ ਤੇ ਕਹਿੰਦਾ ਕਿ ਵੀਰੇ ਮੈਂ ਇੱਦਾਂ ਦੇ ਪਿੰਡ ਏਰੀਏ ਦਾ ਹੀ ਹਾਂ ਤੇ ਮੈਂ ਪਰਿਵਾਰ ਲੱਭਦਾ ਵਾਂ। ਚਲੋ ਉਹ ਵੀਰ ਆਇਆ ਤੁਹਾਡੇ ਘਰ, ਵੀਰ ਆਇਆ ਸੀ ਕੱਲ੍ਹ ਪਰਸੋਂ ਇੱਕ, ਉਹਨੇ ਮੇਰੇ ਨਾਲ ਸੰਪਰਕ ਕਰਵਾਇਆ ਤੁਹਾਡਾ।
ਹਾਂਜੀ ਹਾਂਜੀ, ਆਇਆ। ਹੁਣ ਵੀ ਉਹਨੇ ਆਉਣਾ ਸੀ, ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਸਵੇਰੇ ਆਊਂਗਾ।
ਹਾਂ ਹਾਂ, ਚਲੋ ਉਹਦਾ ਵੀਰ ਦਾ ਵੀ ਧੰਨਵਾਦ। ਤੇ ਇਸ ਹਫਤੇ ਬਾਬਾ ਜੀ ਵਾਹਿਗੁਰੂ ਨੇ ਮਿਹਰ ਕੀਤੀ, ਇੰਨਾ ਇਸ ਮਹੀਨੇ ਨਾ ਆ ਪੰਜਵਾਂ ਛੇਵਾਂ ਵੀਰ ਵਾ ਜਿਹੜਾ ਆਪਣੇ ਘਰ ਚੱਲਿਆ ਵਾ।
ਹਾਂਜੀ।
ਠੀਕ ਹੈ ਜੀ, ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਸੰਗਤਾਂ ਇੱਦਾਂ ਸਹਿਯੋਗ ਦਿੰਦੀਆਂ ਵਾ। ਹੁਣ ਮੇਰਾ ਵੀਰ ਕਿਤੇ ਨਾ ਜਾਈਂ, ਜੇ ਕੋਈ ਕੁੱਟਦਾ ਮਾਰਦਾ ਤਾਂ ਦੱਸ ਦੇ।
ਨਹੀਂ ਨਹੀਂ, ਬੰਦਾ ਕੋਈ ਕੰਮ ਵਾਲਾ ਤੇ ਉਹ ਲੈ ਗਿਆ ਸੀਗਾ।
ਹਾਂ, ਨਹੀਂ ਨਹੀਂ,
ਅੱਛਾ, ਕੌਣ ਕਿੱਥੇ ਲੈ ਗਿਆ ਸੀਗਾ?
ਉਹਨਾਂ ਨੇ ਬਹੁਤ ਜ਼ਿਆਦਾ ਗੱਲ ਨਹੀਂ ਕਰਦੇ, ਤਲਵੰਡੀ ਤੋਂ ਘੱਟ ਗਈ ਹੋਏ ਵੀ ਕੰਮ ਕੁੰਮ।
ਕਿੱਥੇ ਲੈ ਗਿਆ ਸੀਗਾ? ਹਾਂ, ਤੇ ਨਹੀਂ ਇੱਕ ਭਰਾ ਤੇਰਾ ਹੈਗਾ ਵਾ, ਉਹ ਵੀ ਕੰਮ ਵਾਲਾ, ਉਹ ਵੀ ਤੈਨੂੰ ਖੜਦਾ, ਉਹਦੇ ਨਾਲ ਚੱਲ ਜਾ ਕਰ। ਹਾਂ, ਜੇ ਕੰਮ ਤੇ ਜਾਣਾ।
ਕੰਮ ਤੇ ਜਾਂਦੇ ਤੇ ਹੈਗੇ ਤੇ ਕੰਮ ਦਾ ਮੰਦਾ ਬਹੁਤ ਜ਼ਿਆਦਾ ਹੀ ਆ। ਅਲਮਾਰੀਆਂ ਬਣਾਈਆਂ ਕੱਪੜੇ ਰੱਖਣ ਵਾਲੀਆਂ, ਵੇਖੋ ਤੁਹਾਡੇ ਮਗਰ।
ਮੰਦਾ ਜ਼ਿਆਦਾ, ਮੈਂ ਮੰਨਦਾ ਮੰਦਾ ਜ਼ਿਆਦਾ, ਤਾਰੀ ਭਰਾ ਨਾਲੋਂ ਭੱਜ ਗਿਆ। ਹਾਂ,
ਉਹਨਾਂ ਨੇ ਇਹ ਦੱਸਿਆ ਵੀ ਮਾਲ ਜੇ ਇੱਕ ਪਾਸੇ ਜਾਵੇ ਤੇ ਫੇਰ ਹੀ ਆ ਨਾ।
ਡਿਸਟਰਬ ਆ, ਇੱਕ ਆਪਣੀਆਂ ਹੀ ਗੱਲਾਂ ਮਾਰਦਾ ਸੀ ਉਦਣ ਵੀ।
ਆਹੋ, ਇਹੋ ਹੀ ਇਹ ਤਰ੍ਹਾਂ ਦਿਮਾਗ ਥੋੜਾ ਖੁਸ਼ਕ ਜਿਹਾ ਵਾ ਉੱਧਰ।
ਠੀਕ ਹੈ, ਹਾਂ ਹਾਂ, ਚਲੋ।
ਤੇ ਘਿਓ ਘਿਆ ਵੀ ਨਹੀਂ ਖਾਂਦਾ, ਸਬਜ਼ੀ ਸੁਬਜ਼ੀ ਚ ਪਾ ਕੇ ਦੀ ਜੇ ਆਖੂਗਾ ਮੈਂ ਸਬਜ਼ੀ ਘਿਓ ਵਾਲੀ ਨਹੀਂ।
ਇਹਨਾਂ ਝਬਾਲ ਹਸਪੀਟਲ ਹੈਗਾ ਵਾ।
ਅੱਛਾ।
ਜਦੋਂ ਆਪਾਂ ਤਰਨ ਝਬਾਲ, ਤੁਸੀਂ ਇੱਧਰ ਦੀ ਝਬਾਲ ਜਾਓਗੇ ਨਾ, ਝਬਾਲ ਤੋਂ ਜਦੋਂ ਤਰਨ ਤਾਰਨੋਂ ਨਿਕਲਣਾ ਵਾ, ਨਿਆਰਾ ਹਸਪੀਟਲ ਆ ਖੱਬੇ ਹੱਥੀ, ਨਿਆਰਾ ਪੰਪ ਵਾ, ਪੈਟਰੋਲ ਪੰਪ ਨਿਆਰਾ ਵਾ।
ਹਾਂ। ਅੱਛਾ।
ਭੈਣੇ ਮੇਰੀ ਗੱਲ ਸੁਣਨਾ ਤੁਸੀਂ, ਜਦੋਂ ਆਪਾਂ ਝਬਾਲ ਨੂੰ ਜੇ ਗਏ ਨਾ ਇੱਧਰ ਦੀ ਬਾਹਰ ਬਾਹਰ ਦੀ, ਤੇ ਝਬਾਲ ਤੋਂ ਜਿਹੜੀ ਤਰਨ ਤਾਰਨ ਨੂੰ ਸੜਕ ਮੁੜ ਜਾਂਦੀ ਆ, ਹਾਂ ਹਾਂ, ਖੱਬੇ ਹੱਥ ਝਬਾਲ ਤੋਂ ਨਿਕਲਦਾ ਸਾਰੀ ਖੱਬੇ ਹੱਥ ਨਿਆਰਾ ਪੈਟਰੋਲ ਪੰਪ ਆ, ਉੱਥੇ ਸਰਕਾਰੀ ਡਾਕਟਰ ਬਹਿੰਦਾ ਵਾ, ਉਹਨਾਂ ਉਹ ਮੈਂ ਦਿਮਾਗੀ ਦਵਾਈ ਦਿੰਦੇ ਆ।
ਅੱਛਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਵੇ ਆ ਸੜਕ ਆਪੇ ਖੀਰਨ ਵਾਲੀ ਉਧਰ ਹੀ ਜਾਂਦੀ ਹੈ। ਹਾਂਜੀ। ਹਾਂ, ਠੀਕ ਹੈ।
ਠੀਕ ਹੈ ਜੀ, ਇਹਦੀ ਤੁਸੀਂ ਦਿਮਾਗੀ ਦਵਾਈ ਚਲਾ ਲਓ, 10 ਦਿਨਾਂ ਦੀ 300-400 ਦੀ ਦਵਾਈ ਆ, ਮਹੀਨੇ ਦੀ ਮਤਲਬ ਕਿ 1000 ਕੁ ਰੁਪਈਏ ਦੀ ਦਵਾਈ, ਮਹਿੰਗੀ ਨਹੀਂ ਆ।
ਤਾਂ ਕੋਈ ਨਹੀਂ, ਕੋਈ ਨਹੀਂ, ਚਲੋ ਕੋਈ ਨਹੀਂ।
ਇਹਨੂੰ ਤੁਸੀਂ ਦਵਾਓਗੇ ਨਾ, ਇਹ ਸੈੱਟ ਹੋ ਜਾਊਗਾ ਤੇ ਇਹ ਘਰ ਦਾ ਕੰਮ ਲੈ ਕੇ ਤੁਰੂਗਾ।
ਹਾਂ ਹਾਂ, ਠੀਕ ਹੈ ਜੀ।
ਹਾਂ, ਇੱਦਾਂ ਤੇ ਅੱਜ ਮੈਂ ਛੱਡ ਗਿਆ, ਕੱਲ੍ਹ ਉਹ ਛੱਡ ਜਾਊ, ਤੀਜੇ ਦਿਨ ਤੀਜੀ ਵਾਰੀ ਕੋਈ ਨੇ ਛੱਡ ਕੇ ਨਹੀਂ ਜਾਣਾ।
ਨਹੀਂ ਨਹੀਂ, ਜਾਵਾਂਗੇ। ਇਹ ਆ ਦੋ ਦੋ ਅੱਜ ਦਿਨ ਖਲੋ ਕੇ ਨਾ ਕਰ ਲਈਏ ਫਿਰ 1000 ਕੁ ਰੁਪਈਆ ਤੇ ਫਿਰ ਲੈ ਜਾਂਗੇ।
ਹਾਂ ਹਾਂ ਹਾਂ, 1000 ਰੁਪਇਆ ਕੋਈ ਗੱਲ ਨਹੀਂ, ਜੇ ਨਹੀਂ ਹੈਗਾ ਤੁਸੀਂ ਉੱਥੇ ਚੱਲ ਜਿਓ, ਡਾਕਟਰ ਨੂੰ ਕਹਿ ਦੇ ਕਿ ਮਰਾਣੇ ਵਾਲੇ ਵੀਰਾਂ ਨੂੰ ਫੋਨ ਲਾ ਦੇ, ਮੈਂ ਪੈਸੇ ਪਾ ਦੂੰਗਾ, ਡਾਕਟਰ ਨੂੰ ਮੈਂ ਸਿੱਧੇ ਆਪ ਹੀ ਦੇ ਦੂੰਗਾ।
ਤਾਂ ਬੜੀ ਮਿਹਰਬਾਨੀ। ਅੱਛਾ। ਠੀਕ ਹੈ।
ਠੀਕ ਹੈ, ਤੁਸੀਂ ਇਹਨੂੰ ਲੈ ਜਾਇਓ ਬਸ। ਹਾਂ, ਡਾਕਟਰ ਮੈਨੂੰ ਜਾਣਦਾ, ਕਿ ਮਰਾਣੇ ਵਾਲਾ ਵੀਰ ਜਿਹੜਾ ਤੁਹਾਡੇ ਤੋਂ ਲੈ ਕੇ ਆਉਂਦਾ ਹੁੰਦਾ, ਉਹਦੇ ਨਾਲ ਗੱਲ ਕਰ ਲਓ, ਉਹ ਤੋਂ ਨੰਬਰ ਵੀ ਹੈਗਾ ਮੇਰਾ, ਮੈਂ ਪੈਸੇ ਇਹਦੇ ਪਾ ਦੂੰਗਾ।
ਅੱਛਾ। ਹਾਂ। ਅੱਛਾ। ਠੀਕ ਹੈ।
ਹਾਂ, ਤੁਸੀਂ ਬਾਪੂ ਜੀ ਕੀ ਕਿਰਤ ਕਰਦੇ ਜੀ?
ਮੈਂ ਕਿਰਤ ਕਰਦਾ ਸੀ, ਉਹ ਰੇਹੜੀ ਮੇਰੇ ਕੋਲ ਆ, ਮੈਂ ਕਬਾੜ ਦਾ ਕੰਮ ਕਰਦਾ ਸੀ ਤੇ ਕਬਾੜ ਦਾ ਮੰਦਾ ਮੁੰਦਾ ਸ਼ਹਿਰ ਆ ਨਾ, ਤੇ ਕੁਛ ਨਹੀਂ ਹਾਲ।
ਅੱਛਾ,
ਰੁਪਈਆ 200-300 ਬਣਦਾ, 200-300 ਦੇ ਅੱਜ ਕੱਲ੍ਹ ਉਹ ਸਬਜ਼ੀ ਲੈ ਆਓ, ਦੁੱਧ ਲੈ ਆਓ, ਇਹ ਇੰਨੇ ਲੱਗ ਜਾਂਦੇ, ਖਰਚੇ ਜਾਂਦੇ।
ਘਰ ਆਪਣਾ ਕਿ ਕਿਰਾਏ ਤੇ?
ਤੇ ਨਹੀਂ, ਘਰ ਆਪਣਾ ਆ।
ਘਰ ਆਪਣਾ।
ਇਹ ਆ ਵੀ ਚਲੋ ਇਹ ਪਰ ਸਿਰ ਕੱਜਿਆ ਆ, ਥੋੜਾ ਆ, ਹੈਗਾ ਆਪਣਾ ਆ।
ਪਿੱਛੋਂ ਇੱਥੋਂ ਦੇ ਕੀ ਜਾਂ ਆਣ ਕੇ ਇੱਥੇ ਵਸੇ ਬਾਅਦ 'ਚ?
ਨਹੀਂ, ਇੱਥੇ ਹੀ ਰਹਿ ਸਾਰੀ ਸਾਰੀ ਉਮਰ ਹੀ ਹੋ ਗਈ ਆ।
ਅੱਛਾ, ਅੰਨਗੜ੍ਹ।
ਪਰ ਪਿਓ ਸਾਹਿਬ ਉਹ ਜਦੋਂ ਅਸੀਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ ਨਾ, ਉਦੋਂ ਆਏ ਸੀ, ਉਦੋਂ ਮੱਲਿਆ ਸੀ ਇਹਨਾਂ।
ਹਾਂਜੀ।
ਇਹ ਮੁਸਲਮਾਨ ਇੱਥੇ ਰਹਿੰਦੇ ਸੀ।
ਚਲੋ ਵਾਹਿਗੁਰੂ ਮਿਹਰ ਕਰੇ।
ਹਾਂਜੀ।
ਹੁਣ ਨਾ ਮੇਰਾ ਵੀਰ ਕਿਤੇ ਜਾਈ ਚੰਗਾ।
ਨਹੀਂ।
ਹਾਂ,
ਇਹ ਚਾਹ ਬਣਾਈਏ ਘੁੱਟ।
ਬਸ ਧੰਨਵਾਦ ਤੁਹਾਡਾ ਜੀ।
ਹੁਣ ਕਈ ਮੇਰੇ ਕੋਲ ਵੀਰ ਹੈਗੇ 2-2 ਸਾਲ ਤੋਂ ਆ, ਉਹਨਾਂ ਦੇ ਨਹੀਂ ਘਰ ਲੱਭਦੇ ਪਏ।
ਹਾਂ ਹਾਂ।
ਠੀਕ ਹੈ ਜੀ, ਚਲੋ ਇਹਦੀ ਕਿਸਮਤ ਚੰਗੀ ਸੀ ਵੀ ਇਹਨੂੰ ਆਪਣਾ ਪਿੰਡ ਏਰੀਆ ਪਤਾ ਸੀ ਜਾਂ ਗਾਂਹ ਸਕਦੇ ਦੱਸਦਾ।
ਨਹੀਂ, ਉਦਣ ਉਹਨੇ ਨਾ ਚੰਗਾ ਕਰਤਾ ਜਿਹੜਾ ਸਾਨੂੰ ਇੱਥੇ ਦੱਸ ਗਿਆ।
ਬਾਹਰ ਜਾ ਕੇ ਸੁਣ ਲਾ।
ਮੈਂ ਤੇ ਕੰਮ ਤੇ ਗਿਆ ਹਾਂ ਤੇ ਇਹ ਫਿਰ ਇਹਨਾਂ ਨੂੰ ਵੀਡੀਓ ਪਾ ਕੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਫੜਿਆ ਆ।
ਹੁਣ ਕਿ ਅਸੀਂ ਘੰਟੇ ਕੁ ਤਾਈਂ ਆ ਜਾਣਾ। ਹਾਂਜੀ। ਅੱਛਾ, ਤੇ ਜਦੋਂ ਤੁਸੀਂ ਵੀਡੀਓ ਵੇਖੀ ਬਾਪੂ ਜੀ ਤੇ ਖੁਸ਼ੀ ਚੜੀ?
ਆਹ ਮੰਜੀ ਤੇ ਭਾਇਆ ਸੀ ਜਦੋਂ ਉਹ ਕਹਿਣ ਨਹੀਂ ਡੇ ਵੀ ਸਾਡੇ ਨਿਆਣੇ ਆਂਦੇ ਇਹਨੂੰ ਤਾਇਆ ਬਾਗਾ ਆਂਦੇ ਨਾ।
ਤਾਇਆ ਬਾਗਾ ਨਹੀਂ, ਖੁਸ਼ੀ ਚੜੀ ਜਦੋਂ ਮਿਲਿਆ?
ਆਹੋ ਆਹੋ, ਤੁਸੀਂ ਖਲੋਤੇ ਹੋ ਤੇ ਇਹਨੂੰ ਆਂਦੇ ਨਹੀਂ, ਉਹ ਮੁੰਡੇ ਆਂਦੇ ਸੀ ਸਾਨੂੰ ਸਾਡੇ ਨਿਆਣੇ ਆਂਦੇ ਆ ਤਾਇਆ ਬਾਗਾ ਆ।
ਹਾਂ, ਹਾਂਜੀ। ਬਾਬਾ ਜੀ, ਜਿਹੜੀ ਉਹ ਵੀਡੀਓ ਬਣ ਰਹੀ ਹੈ ਨਾ, ਉਹ ਮੇਰਾ ਗੁਰਦੁਆਰਾ ਵਾ, ਉਹਦਾ ਕਰਕੇ ਮੈਂ ਵਾਹਿਗੁਰੂ ਨੇ ਪਤਾ ਨਹੀਂ ਕਿੰਨੇ ਪਰਿਵਾਰ ਮਿਲਾ ਦਿੱਤੇ ਆ।
ਹਾਂ ਹਾਂ, ਠੀਕ ਹੈ ਜੀ, ਹਾਂਜੀ ਹਾਂ।
ਠੀਕ ਹੈ, ਜਦੋਂ ਹੁਣ ਆ ਅਸੀਂ ਵੀਡੀਓ ਬਣਾ ਕੇ ਪਾਵਾਂਗੇ, ਫਿਰ ਜਿਨ੍ਹਾਂ ਦੇ ਗਵਾਚੇ ਉਹ ਫੋਨ ਲਾਉਂਦੇ ਆ। ਚੰਗਾ ਮਾਤਾ ਜੀ, ਹਾਂ, ਰੱਬ ਖੁਸ਼ ਰੱਖੇ ਤੁਹਾਨੂੰ।
ਤੇ ਉਹ ਲਿਆਈ ਪੈਨਸਲ ਜੀ, ਉਹ ਪੈਨਸਲ ਲਿਆਈ।
ਕਿੱਦਾਂ?
ਉਹਦੇ ਕੋਲ ਨਾਂ ਉਹਦਾ, ਉਹ ਡਾਕਟਰ ਦਾ ਨਾਂ ਲਿਖ ਦਿਓ, ਉਹ ਆਪਣਾ ਨਾਂ ਉਹਦੇ ਤੇ ਲਿਖ ਦਿਓ ਨਾ, ਅਸੀਂ ਉਹਨੂੰ ਫਿਰ ਲੱਭ ਲਾਂਗੇ। ਕਾਰਡ ਹੋਣਾ ਤੁਹਾਡੇ ਆਹ ਲਓ।
ਆਹ ਲੈ ਲਓ, ਮੇਰਾ ਕਾਰਡ ਲੈ ਲਓ, ਮੈਨੂੰ WhatsApp ਤੇ ਮੈਸੇਜ ਫੋਨ ਕਰ ਦਿਓ, ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਹਾਂ, ਠੀਕ ਹੈ ਜੀ।
ਠੀਕ ਹੈ ਜੀ। ਹਾਂ ਹਾਂ, ਨੰਬਰ ਲਿਖਿਆ ਸਾਡਾ।
ਤੇ ਨਾਂ ਲਿਖਿਆ ਤੁਹਾਡਾ?
ਠੀਕ ਹੈ ਜੀ, ਹਾਂ, ਫੋਨ ਲਾ ਦਿਓ।
ਅੱਛਾ ਜੀ। ਤੇ ਅਸੀਂ ਉਹਨਾਂ ਨੂੰ ਆਖਾਂਗੇ ਵੀ ਉਹਨਾਂ ਕੋਲ ਆਇਆ ਸਾਂ।
ਹਾਂ, ਉਹਨਾਂ ਕੋਲ ਆਇਆ, ਕਾਰਡ ਵਿਖਾ ਦਿਓ।
ਚਲੋ ਚਲੋ, ਬੜੀ ਮਿਹਰਬਾਨੀ ਤੁਹਾਡੀ ਯਾਰ।
ਪੈਸੇ ਮੈਂ ਪਾ ਦੂੰਗਾ ਉਹਨੂੰ ਮੈਂ ਪਾ ਦੂੰਗਾ। ਚੰਗਾ ਭੈਣੇ। ਹਾਂਜੀ, ਨਹੀਂ ਬਸ ਭੈਣੇ, ਧੰਨਵਾਦ ਤੁਹਾਡਾ।
ਮੈਂ ਬਣ ਜਾਂਦੀ ਹੁਣ, 1 ਮਿੰਟ ਲੱਗਣਾ ਜੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਉਹ ਨਾ ਆਸ਼ਰਮ 'ਚ ਕਿਸੇ ਨੇ ਆਉਣਾ ਵਾ।
ਹੈਂ? ਅੱਛਾ ਜੀ,
ਹਾਂ, ਤੇ ਉਹ ਫਿਰ ਡੀਕਣ ਡਏ ਹੋਣੇ ਆ। ਹਾਂ, ਚੰਗਾ ਜੀ।
ਠੀਕ ਹੈ। ਮੈਂ ਲਿਆ ਨਾ ਰੋਟੀ ਖਾ ਲੈਂਦੇ।
ਚੰਗਾ ਮੇਰਾ ਵੀਰ, ਹੁਣ ਕਿਤੇ ਨਹੀਂ ਜਾਣਾ। ਚੰਗਾ। ਜੇ ਮਾਰ ਦੇ ਉਹਦੇ ਤਾਂ ਦੱਸ।
ਨਹੀਂ ਨਹੀਂ, ਮਾਰਦੇ ਆ ਜੀ।
ਇਹ ਸਾਨੂੰ ਆਪ ਪੈ ਜਾਂਦਾ ਗਾੜੀਆਂ,
ਕੌਣ?
ਹਾਂ, ਇਹਨੂੰ ਦਵਾਈ ਦਵਾਓ ਫਿਰ ਛੇਤੀ।
ਹਾਂ।
ਪੈ ਜਾਂਦਾ ਗਾੜੀਆਂ।
ਹਾਂ, ਚੰਗਾ ਜੀ।
ਨਹੀਂ, ਕੋਈ ਨੀ, ਕੋਈ ਨਾ, ਅੱਠ ਜੇ ਚੌਥੇ ਦਿਨ ਨੂੰ ਨਾ ਜਾਵਾਂਗੇ ਅਸੀਂ ਤੇ ਫਿਰ।
ਹਾਂਜੀ, ਹਾਂ, ਜ਼ਰੂਰ ਜੀ। ਹਾਂ, ਵਧੀਆ।